ਕਹਿੰਦਾ ਭਾਰਤ ਦੇ ਐਸਸੀ, ਐਸਟੀ, ਓਬੀਸੀ ਲੋਕਾਂ ਨੂੰ ਇਹਨਾਂ ਅਕਾਲੀ, ਕਾਂਗਰਸ, ਮਨੂਵਾਦੀ ਪਾਰਟੀਆਂ ਵੱਲ ਝਾਕਣਾ ਨਹੀਂ ਚਾਹੀਦਾ। ਇਹ ਤਾਂ ਉਮੀਦਵਾਰਾਂ ਲਈ ਤਰਸ ਜਾਣ, ਜਿਸ ਤਰ੍ਹਾਂ ਸਦੀਆਂ ਤੋਂ ਇਹਨਾਂ ਨੇ ਇਹਨਾਂ ਉੱਤੇ ਅਤਿਆਚਾਰ ਕੀਤਾ ਹੈ। ਵਿੱਦਿਆ ਬਿਨੀ ਮਤੀ ਗਈ, ਮਤੀ ਬਿਨਾ ਰਾਜ ਗਿਆ, ਰਾਜ ਬਿਨਾ ਸ਼ੂਦਰ ਗੁਲਾਮ ਹੋ ਗਿਆ। ਫੂਲੇ ਸਾਹਿਬ ਨੇ ਕਿਹਾ, ਸਿੱਖਿਆ ਸਭ ਤੋਂ ਵੱਡਾ ਹਥਿਆਰ ਹੈ, ਸਿੱਖਿਆ ਸ਼ੇਰਨੀ ਦਾ ਦੁੱਧ ਹੈ, ਡਾਕਟਰ ਅੰਬੇਡਕਰ ਸਾਹਿਬ ਨੇ ਕਿਹਾ। ਅਕਾਲੀ, ਕਾਂਗਰਸ, ਬੀਜੇਪੀ ਜਿਹੜੀ ਅੰਬੇਡਕਰ ਨੂੰ ਨਫ਼ਰਤ ਕਰਦੀ ਸੀ, ਉਹਦੇ ਸਮਾਜ ਨੂੰ ਨਫ਼ਰਤ ਕਰਦੀ ਸੀ, ਅੱਜ ਦਲਿਤ ਸਮਾਜ, ਐਸਸੀ, ਐਸਟੀ, ਓਬੀਸੀ ਸਮਾਜ ਘੱਟ ਅੰਬੇਡਕਰ ਨੂੰ ਚੁੱਕਦਾ ਹੈ, ਉਹ ਚੱਕ ਕੇ ਪਹਿਲਾਂ ਫਿਰਦੇ ਨੇ। ਸੰਘ ਨੇ, ਗੋਲਵਲਕਰ, ਸਾਵਰਕਰ ਨੇ ਉੱਨੀ ਸੌ ਵੀਹ ਦੇ ਵਿੱਚ ਇੱਕ ਸੰਘ ਬਣਾਇਆ। ਉਹਨਾਂ ਨੇ ਕਿਹਾ ਵੀ ਅਸੀਂ ਸੌ ਸਾਲ ਦੇ ਵਿੱਚ ਇਸ ਦੇਸ਼ ਨੂੰ ਹਿੰਦੂ ਰਾਸ਼ਟਰ ਬਣਾ ਦੇਣਾ ਹੈ। ਔਰ ਨੱਬੇ ਸਾਲ ਪੂਰੇ ਨਹੀਂ ਹੋਏ, ਉਹਨਾਂ ਨੇ ਇਸ ਦੇਸ਼ ਨੂੰ ਹਿੰਦੂ ਰਾਸ਼ਟਰ ਐਲਾਨ ਦਿੱਤਾ। ਡਾਕਟਰ ਅੰਬੇਡਕਰ ਸਾਹਿਬ, ਜਿਹੜੀ ਕਾਂਗਰਸ ਨੂੰ ਅਸੀਂ ਲੋਕ ਸਿਰ ਤੇ ਚੱਕੀ ਫਿਰਦੇ ਐ, ਉਸਨੇ ਦਿੱਲੀ ਦੇ ਵਿੱਚ ਬਾਬਾ ਸਾਹਿਬ ਨੂੰ ਗਿੱਠ ਜਗ੍ਹਾ ਨਹੀਂ ਦਿੱਤੀ ਉਹਦੇ ਸੰਸਕਾਰ ਵਾਸਤੇ। ਦਿੱਲੀ ਤੋਂ ਬੰਬੇ ਤੱਕ ਜਹਾਜ਼ ਦਾ ਕਿਰਾਇਆ ਲਿਆ ਗਿਆ ਔਰ ਅਸੀਂ ਅਵੇਸਲੇ ਹੋ ਕੇ ਸੌਂ ਗਏ। ਉਹਨਾਂ ਨੇ ਚਾਲੀ ਸਾਲ ਬਾਬਾ ਸਾਹਿਬ ਦੀਆਂ ਲਿਖਤਾਂ ਨੂੰ ਦਬਾ ਕੇ ਰੱਖਿਆ। ਉਹ ਕਹਿੰਦੇ ਵੀ ਕਾਲੇ ਲੋਕ ਇੱਥੇ ਜ਼ਿਆਦਾ ਨੇ, ਤਾਂ ਕਾਲੇ ਲੋਕਾਂ ਨੂੰ ਇਸ ਦੇਸ਼ ਦੀ ਬਾਗਡੋਰ ਦੇ ਦੇਣੀ ਚਾਹੀਦੀ ਹੈ, ਇੰਦਰਾ ਗਾਂਧੀ ਨੇ ਕਿਹਾ। ਉੱਥੇ ਦੇ ਗੋਰੇ ਲੋਕ ਸੀ, ਇੰਦਰਾ ਗਾਂਧੀ ਨੂੰ ਕਹਿੰਦੇ, ਤੂੰ ਕੀ ਕਰ ਰਹੀ ਹੈ? ਤੇਰੇ ਦੇਸ਼ ਦੇ ਵਿੱਚ ਜਿਹੜੇ ਐਸਸੀ, ਐਸਟੀ, ਓਬੀਸੀ ਨੇ, ਕਿੰਨੇ ਲੋਕ ਨੇ, ਉਹ ਤੁਹਾਡੇ ਨਾਲੋਂ ਗਿਣਤੀ 'ਚ ਵੱਧ ਨੇ। ਤਾਂ ਇੰਦਰਾ ਗਾਂਧੀ ਇਸ ਦੇਸ਼ ਦੇ ਵਿੱਚ ਆਈ, ਉਹ ਸਭ ਤੋਂ ਪਹਿਲਾਂ ਈਵੀਐਮ ਲੈ ਕੇ ਆਈ। ਤੁਹਾਡੀ ਵੋਟ ਇਹ ਖਤਮ ਕਰ ਦੇਣੀ ਹੈ। ਅੱਠ ਸੌ ਪੰਤਾਲੀ ਸੀਟਾਂ, ਜਿਹੜੀ ਨਵੀਂ ਲੋਕ ਸਭਾ ਬਣੀ ਹੈ, ਉਹਦੇ ਵਿੱਚ ਅੱਠ ਸੌ ਪੰਤਾਲੀ ਸੀਟਾਂ ਰੱਖਤੀਆਂ ਨੇ ਉਹਨਾਂ ਨੇ। ਪੂਰੇ ਭਾਰਤ ਦੀ ਆਬਾਦੀ ਦੇ ਹਿਸਾਬ ਸਿਰ ਅੱਠ ਸੌ ਪੰਤਾਲੀ ਸੀਟਾਂ ਐਮਪੀ ਬਣਾਉਣੇ ਨੇ। ਜਾਂ ਤੁਹਾਡੀਆਂ ਵੋਟਾਂ ਹੀ ਕੱਟੀਆਂ ਗਈਆਂ, ਤੁਸੀਂ ਵੋਟ ਪਾਉਣ ਦੇ ਕਾਬਲੇ ਨਹੀਂ ਰਹੇ, ਤਾਂ ਤੁਸੀਂ ਸਰਕਾਰ ਕਿਹਦੀ ਬਣਾਓਗੇ? ਦੋ ਚਾਰ ਮਿੰਟ ਇੱਥੇ ਸੁਣਨਾ ਹੈ, ਫਿਰ ਜਾ ਕੇ ਅਸੀਂ ਆਪਣੀ ਆਪਣੀਆਂ ਪਾਰਟੀਆਂ ਦੇ ਝੰਡੇ ਚੱਕ ਲੈਣੇ ਨੇ। ਇੱਥੇ ਇਕੱਠ ਬੜੇ ਹੋਣੇ ਨੇ, ਇਕੱਠ ਕਰਨੇ ਨੇ। ਜਦ ਵੋਟਾਂ ਆਉਣੀਆਂ ਨੇ, ਉਹਨਾਂ ਨੇ ਕਹਿਣਾ ਜੀ ਮੇਰੀ ਤਾਂ ਪਾਰਟੀ ਫਲਾਣੀ ਹੈ ਜਿਹਨੇ ਸਾਨੂੰ ਗੁਲਾਮ ਬਣਾਇਆ। ਬੜੇ ਬੜੇ ਮੈਂ ਪ੍ਰੋਫੈਸਰ, ਇੰਜੀਨੀਅਰ, ਬੜੇ ਬੜੇ ਪੜ੍ਹੇ ਲਿਖੇ ਲੋਕਾਂ ਨੂੰ ਮੈਂ ਮਿਲਦਾ ਹਾਂ, ਪਰ ਉਹਨਾਂ ਦੇ ਪੱਲੇ ਕੱਖ ਨਹੀਂ ਹੈ। ਵੱਡੀਆਂ ਵੱਡੀਆਂ ਤਨਖਾਹਾਂ, ਵੱਡੀਆਂ ਵੱਡੀਆਂ ਕੋਠੀਆਂ ਕਾਰਾਂ ਤੋਂ ਇਲਾਵਾ ਉਹਨਾਂ ਨੂੰ ਕੁਛ ਨਹੀਂ। ਉਹਨਾਂ ਨੂੰ ਜਦ ਡਾਕਟਰ ਅੰਬੇਡਕਰ ਸਾਹਿਬ ਬਾਰੇ ਪੁੱਛ ਲਓ, ਉਹ ਗਾਂਧੀ ਦੇ ਗੁਣ ਗਾਉਣ ਲੱਗ ਜਾਂਦੇ ਨੇ, ਕਿਉਂਕਿ ਅਸੀਂ ਅੰਬੇਡਕਰ ਦੇ ਨਾਂ ਤੇ ਖਾਧਾ, ਅੰਬੇਡਕਰ ਨੂੰ ਪੜ੍ਹਿਆ ਨਹੀਂ, ਉਹਨੂੰ ਪ੍ਰਚਾਰਿਆ ਨਹੀਂ। ਜੇ ਅੱਜ ਸਾਡੀਆਂ ਮਾਤਾਵਾਂ ਭੈਣਾਂ ਬਰਾਬਰਤਾ ਤੇ ਆਈਆਂ ਨੇ, ਜਦ ਹਿੰਦੂ ਕੋਡ ਬਿੱਲ ਲੈ ਕੇ ਆਉਂਦਾ, ਨਹਿਰੂ, ਗਾਂਧੀ, ਪਟੇਲ, ਸੰਘ ਸਾਰਿਆਂ ਨੇ ਉਹਦੀ ਵਿਰੋਧਤਾ ਕੀਤੀ। ਜੇ ਅੱਜ ਅਸੀਂ ਉਹਨਾਂ ਪਾਰਟੀਆਂ ਵਿੱਚ ਜਾ ਕੇ ਸਾਡੀਆਂ ਔਰਤਾਂ, ਸਾਡੇ ਜਿਹੜੇ ਐਸਸੀ, ਐਸਟੀ, ਓਬੀਸੀ ਦੇ ਲੋਕ ਇਹ ਝੰਡਾ ਚੱਕ ਕੇ ਉਹਦੇ ਗੁਣ ਗਾਉਂਦੇ ਨੇ, ਮੈਂ ਕਹਿੰਦਾ ਇਹਦੇ ਨਾਲੋਂ ਵੱਡਾ ਕਿਰਤਘਣ ਕੋਈ ਨਹੀਂ। ਸਭ ਤੋਂ ਵੱਡੇ ਗੱਦਾਰ ਅਸੀਂ ਡਾਕਟਰ ਅੰਬੇਡਕਰ ਸਾਹਿਬ ਦੇ ਹਾਂ।
ਅਸੀਂ ਅੰਬੇਡਕਰ ਸਾਹਿਬ ਨੂੰ ਪੜ੍ਹਿਆ ਹੈ। ਅਸੀਂ ਪੈਲ ਦੇ ਵਿੱਚ ਇੱਕ ਪ੍ਰੋਗਰਾਮ ਰੱਖਤਾ ਹੈ ਚੌਦਾਂ ਅਪ੍ਰੈਲ ਨੂੰ ਡਾਕਟਰ ਅੰਬੇਡਕਰ ਸਾਹਿਬ ਦਾ ਮਨਾਉਣ ਦੇ ਲਈ। ਮੈਨੂੰ ਐਂ ਲੱਗਿਆ ਵੀ ਜਿਵੇਂ ਪੈਲ ਸ਼ਹਿਰ ਦੇ ਵਿੱਚ ਇੱਕ ਬੰਬ ਗਿਰ ਗਿਆ ਹੋਵੇ, ਤਾਂ ਉੱਥੇ ਦੇ ਬਾਹਮਣ ਬਾਣੀਏ ਜਾਂ ਹੋਰ ਜਿਹੜੇ ਉੱਚ ਜਾਤੀ ਧਨਾਢ ਸੀ, ਉਹਨਾਂ ਲੋਕਾਂ 'ਚ ਖਲਬਲੀ ਮੱਚ ਗਈ। ਸਾਡਾ ਚਾਰ ਪੰਜ ਸੌ ਦਾ ਇਕੱਠ, ਸਾਡੇ ਲੀਡਰ ਸੀ ਜੋ ਬੇਅੰਤ ਸਿੰਘ ਦਾ ਪੋਤਾ ਔਰ ਉਹਦਾ ਮੁੰਡਾ, ਉਹ ਸਾਡੇ ਪ੍ਰੋਗਰਾਮ ਦੇ ਵਿੱਚ ਹੀ ਨਹੀਂ ਆਏ। ਹੁਣ ਜਿਵੇਂ ਅਸੀਂ ਇਹਨਾਂ ਰਾਜਨੀਤਿਕ ਪਾਰਟੀਆਂ ਦੇ ਬੰਧੂਆ ਮਜ਼ਦੂਰ ਹੈ, ਦੂਸਰੇ ਦਿਨ ਉਹਨਾਂ ਨੇ ਸਾਨੂੰ ਬੁਲਾਇਆ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਕਿੱਧਰ ਨੂੰ ਚੱਲ ਪਏ? ਮੈਂ ਕਿਹਾ ਜੀ, ਇਹ ਚੱਲਣ ਚਲਾਉਣ ਵਾਲੀ ਕੀ ਗੱਲ ਹੈ? ਅੰਬੇਡਕਰ ਸਾਹਿਬ ਨੇ ਸੰਵਿਧਾਨ ਲਿਖਿਆ, ਦੇਸ਼ ਦੇ ਪਹਿਲੇ ਕਾਨੂੰਨ ਮੰਤਰੀ ਨੇ, ਤੇ ਉਹਨਾਂ ਦੀ ਗੱਲ ਕਰਨੀ ਤਾਂ ਹਰ ਇੱਕ ਨਾਗਰਿਕ ਨੂੰ ਚਾਹੀਦੀ ਹੈ। ਇੱਕ ਕਾਲਜ ਟਾਈਮ ਸੀ, ਉਸ ਟਾਈਮ ਥੋੜ੍ਹਾ ਜਿਹਾ ਬੰਦੇ ਦਾ ਰੁਖ ਹੋਰ ਹੁੰਦਾ ਹੈ। ਤਾਂ ਉਹ ਕਹਿੰਦੇ ਵੀ ਤੁਸੀਂ ਇਸ ਤਰ੍ਹਾਂ ਦੇ ਕੰਮ ਨਹੀਂ ਕਰਨੇ। ਅੱਜ ਉਹੀ ਕਾਂਗਰਸ ਸੰਵਿਧਾਨ ਬਚਾਓ ਦੇ ਨਾਂ ਹੇਠ ਅੰਬੇਡਕਰ ਦੀ ਫੋਟੋ ਨੂੰ ਆਪਣੀ ਜੇਬ 'ਚ ਪਾਈ ਛਾਤੀ ਨਾਲ ਲਾਈ ਫਿਰਦੀ ਹੈ। ਜਿਹੜੀਆਂ ਸਮੱਸਿਆਵਾਂ ਭਾਸ਼ਣ ਦੇ ਵਿੱਚ ਦਿੱਤੀਆਂ ਨੇ, ਉਹ ਸਮੱਸਿਆਵਾਂ ਦਾ ਹੱਲ ਸਾਡੇ ਸੰਵਿਧਾਨ ਦੇ ਵਿੱਚ ਹੈ, ਸਾਡੇ ਰਹਿਬਰ ਲਿਖ ਗਏ ਨੇ। ਬਾਰ੍ਹਵੀਂ ਸਦੀ ਤੋਂ ਅਗਰ ਤੁਸੀਂ ਇਤਿਹਾਸ ਪੜ੍ਹ ਲਓ, ਨਾਮਦੇਵ ਨੇ ਸਭ ਤੋਂ ਪਹਿਲਾਂ ਇਸ ਗੁਲਾਮ ਵਿਵਸਥਾ ਦੇ ਖਿਲਾਫ ਬਿਗਲ ਵਜਾਤਾ। ਗੁਰੂ ਰਵਿਦਾਸ, ਨਾਮਦੇਵ, ਕਬੀਰ, ਤਰਲੋਚਨ, ਗੁਰੂ ਨਾਨਕ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਇਸ ਗੁਲਾਮ ਵਿਵਸਥਾ ਦੇ ਖਿਲਾਫ ਇੱਕ ਲੜਾਈ ਲੜੀ ਗਈ। ਫੂਲੇ, ਪੈਰੀਅਰ, ਰਾਮਾਸਵਾਮੀ, ਬਿਰਸਾ ਮੁੰਡਾ ਔਰ ਅੰਬੇਡਕਰ, ਫੂਲੇ, ਇਹਨਾਂ ਨੇ ਉਸ ਗੁਲਾਮ ਵਿਵਸਥਾ ਦੀ ਲੜਾਈ ਨੂੰ ਅੱਗੇ ਵਧਾਇਆ। ਬਹੁਤ ਸਾਰੇ ਧਰਮ ਨੇ ਸਾਡੇ ਦੇਸ਼ ਦੇ ਅੰਦਰ, ਸਦੀਆਂ ਤੋਂ ਇਸ ਦੇਸ਼ ਨੂੰ ਇੱਕ ਧਰਮ ਦੇ ਨਾਲ ਜੋੜਿਆ ਜਾਂਦਾ ਹੈ। ਅੱਜ ਵੀ ਕਿਹਾ ਜਾਂਦਾ, ਜੋ ਕਰੂ ਰੱਬ ਕਰੂ। ਤਰਕ ਬੁੱਧੀ ਖਤਮ ਕਰਕੇ ਸਾਨੂੰ ਪਖੰਡਵਾਦ, ਸਾਨੂੰ ਚਮਤਕਾਰ ਦੇ ਨਾਲ ਜੋੜਿਆ, ਜਦ ਕਿ ਦੁਨੀਆ ਦੇ ਵਿੱਚ ਜਦ ਤੋਂ ਸ੍ਰਿਸ਼ਟੀ ਪੈਦਾ ਹੋਈ ਆ, ਕਦੇ ਚਮਤਕਾਰ ਹੋਇਆ ਨਹੀਂ, ਨਾ ਹੋਣਾ। ਔਰ ਸਾਨੂੰ ਇੱਥੇ ਹਜ਼ਾਰਾਂ ਰੱਬ ਸੀ, ਹਜ਼ਾਰਾਂ ਧਰਮ ਸੀ, ਪਰ ਕਿਸੇ ਧਰਮ ਨੇ, ਕਿਸੇ ਰੱਬ ਨੇ ਆ ਜਿਹੜੇ ਅਸੀਂ ਬੈਠ ਕੇ ਬਰਾਬਰ ਅੱਖ 'ਚ ਅੱਖ ਪਾ ਕੇ ਗੱਲ ਕਰਦੇ ਆ, ਕਿਸੇ ਨੇ ਸਾਨੂੰ ਬਰਾਬਰਤਾ ਨਹੀਂ ਦਿੱਤੀ। ਬੁੱਧ ਧਰਮ ਤੋਂ ਬਾਅਦ ਸਿੱਖ ਧਰਮ ਦੇ ਵਿੱਚ ਬਰਾਬਰਤਾ ਆਈ ਹੈ ਔਰ ਸਮੇਂ ਦੀਆਂ ਸਰਕਾਰਾਂ ਨੇ, ਸਮੇਂ ਦੇ ਲੋਕਾਂ ਨੇ ਉਹਦੇ ਵਿੱਚ ਵੀ ਜਾਤੀਵਾਦ ਇੰਨਾ ਭਰ ਦਿੱਤਾ ਕਿ ਅੱਜ ਸਾਡੇ ਗੁਰਦੁਆਰੇ ਵੀ ਸੱਤ ਸੱਤ ਅੱਠ ਅੱਠ ਨੇ।
ਅੱਜ ਸਾਨੂੰ ਲੋੜ ਕੀ ਹੈ? ਏਕਤਾ, ਦਲਿਤ ਏਕਤਾ ਦੀ ਗੱਲ ਕੀਤੀ ਜਾ ਰਹੀ ਹੈ। ਗੁਲਾਮ ਕਿਹਨਾਂ ਨੂੰ ਬਣਾਇਆ ਜਾਂਦਾ? ਗੁਲਾਮ ਉਹਨਾਂ ਨੂੰ ਬਣਾਇਆ ਜਾਂਦਾ ਜਿਨ੍ਹਾਂ ਦੇ ਰਾਜ ਹੁੰਦੇ ਨੇ। ਸਦੀਆਂ ਤੋਂ ਸਾਡੇ ਮਹਾਪੁਰਸ਼ ਸਮਝਾਉਂਦੇ ਆ ਰਹੇ ਨੇ ਵੀ ਤੁਸੀਂ ਇਸ ਦੇਸ਼ ਦੇ ਰਾਜੇ ਹੋ, ਤੁਸੀਂ ਨਾਗਵੰਸ਼ੀ ਰਾਜੇ ਹੋ, ਕਿਉਂਕਿ ਜਦ ਤੁਸੀਂ ਅੰਬੇਡਕਰ ਸਾਹਿਬ ਨੂੰ ਪੜ੍ਹਦੇ ਹੋ, ਅੰਬੇਡਕਰਵਾਦ ਨੂੰ ਪੜ੍ਹਦੇ ਹੋ, ਤਾਂ ਫਿਰ ਤੁਸੀਂ ਉਸ ਇਤਿਹਾਸ ਵਿੱਚ ਜਾਂਦੇ ਹੋ, ਇਹ ਦੁਨੀਆ ਤੋਂ ਅਲੱਗ ਦੁਨੀਆ ਵਿੱਚ ਚਲੇ ਜਾਂਦੇ ਹੋ। ਆ ਜਿਹੜੀ ਸਾਡੀ ਮਨੂਵਾਦ ਨੇ, ਇਹਨਾਂ ਲੋਕਾਂ ਨੇ ਇੱਕ ਅਲੱਗ ਦੁਨੀਆ ਖੜੀ ਕੀਤੀ ਹੋਈ ਹੈ, ਉੱਥੇ ਫਿਰ ਅਸੀਂ ਇੱਕ ਅਲੱਗ ਦੁਨੀਆ ਚਲੇ ਜਾਂਦੇ ਹਾਂ। ਉਹ ਅਲੱਗ ਦੁਨੀਆ ਕੀ ਹੈ? ਉੱਥੇ ਕਹਿੰਦੇ ਵੀ ਇੱਕ ਚਾਰ ਵਰਨ ਨੇ, ਆ ਜਿਹੜਾ ਸਭ ਤੋਂ ਛੋਟਾ ਵਰਨ ਆ, ਇਹ ਸਾਡੀ ਸੇਵਾ ਵਾਸਤੇ ਹੈ। ਇਤਿਹਾਸ ਛੇਵੀਂ ਸਦੀ ਦਾ ਪੜ੍ਹ ਲਓ, ਇਸ ਦੇਸ਼ ਦੇ ਵਿੱਚ ਕਿਹਾ ਜਾਂਦਾ ਵੀ ਸੋਨੇ ਦੀ ਚਿੜੀ ਸੀ। ਇਸ ਦੇਸ਼ ਦੇ ਵਿੱਚ ਅਗਰ ਤੁਸੀਂ ਮੌਰੀਆ ਕਾਲ ਪੜ੍ਹੋ, ਛੇਵੀਂ ਸਦੀ ਦਾ ਗੁਪਤ ਕਾਲ ਪੜ੍ਹੋ, ਤੁਸੀਂ ਬੁੱਧ ਦਾ ਰਾਜ ਪੜ੍ਹੋ, ਤਾਂ ਉਸ ਟਾਈਮ ਸਾਡੇ ਜਿਹੜੇ ਇੱਥੇ ਜਾਨਵਰ ਸੀ ਵੀ ਉਹਨਾਂ ਦੇ ਸਿੰਗਾਂ ਉੱਤੇ ਵੀ ਸੋਨੇ ਦੇ ਮੁਕਟ ਰੱਖੇ ਹੁੰਦੇ ਸੀ। ਅਸੀਂ ਨਾਗਵੰਸ਼ੀ ਲੋਕ ਇੱਥੇ ਦੇ ਰਾਜੇ ਸੀ। ਪੂਰਾ ਭਾਰਤ ਬੁੱਧਿਜ਼ਮ ਸੀ। ਅੱਜ ਬੁੱਧ ਇਸ ਦੇਸ਼ ਤੋਂ ਖਤਮ ਕਰਕੇ ਕਰ ਦਿੱਤਾ ਗਿਆ। ਜਿਸ ਦੇਸ਼ ਦੇ ਵਿੱਚ ਬੁੱਧ ਪੈਦਾ ਕੀਤਾ, ਉੱਥੇ ਲੋਕਾਂ ਦੀ ਬੁੱਧੀ ਖਤਮ ਕਰ ਦਿੱਤੀ, ਜਿਹੜਾ ਬੁੱਧ ਬੁੱਧੀ ਦੀ ਗੱਲ ਕਰਦਾ ਸੀ। ਲੰਬੇ ਸਮੇਂ ਤੋਂ ਅਸੀਂ ਵੀ, ਤੁਸੀਂ ਵੀ, ਬਹੁਤ ਸਾਰੇ ਮਹਾਪੁਰਸ਼, ਬਹੁਤ ਸਾਰੇ ਲੋਕ ਰੌਲਾ ਪਾਉਂਦੇ ਆ ਵੀ ਭਾਈ ਤੁਹਾਨੂੰ ਗੁਲਾਮ ਬਣਾਇਆ ਜਾ ਰਿਹਾ ਹੈ, ਤੁਹਾਡੀ ਐਜੂਕੇਸ਼ਨ ਖੋਈ ਜਾ ਰਹੀ ਹੈ, ਪਰੰਤੂ ਅਸੀਂ ਇੰਨੇ ਅਵੇਸਲੇ ਹੈ ਕਿ ਅਸੀਂ ਲੜਾਈ ਲੜਨ ਵੱਲ ਜਾ ਹੀ ਨਹੀਂ ਰਹੇ। ਸੰਘ ਨੇ, ਗੋਲਵਲਕਰ, ਸਾਵਰਕਰ ਨੇ ਉੱਨੀ ਸੌ ਵੀਹ ਦੇ ਵਿੱਚ ਇੱਕ ਸੰਘ ਬਣਾਇਆ। ਉਹਨਾਂ ਨੇ ਕਿਹਾ ਵੀ ਅਸੀਂ ਸੌ ਸਾਲ ਦੇ ਵਿੱਚ ਇਸ ਦੇਸ਼ ਨੂੰ ਹਿੰਦੂ ਰਾਸ਼ਟਰ ਬਣਾ ਦੇਣਾ ਹੈ। ਔਰ ਨੱਬੇ ਸਾਲ ਪੂਰੇ ਨਹੀਂ ਹੋਏ, ਉਹਨਾਂ ਨੇ ਇਸ ਦੇਸ਼ ਨੂੰ ਹਿੰਦੂ ਰਾਸ਼ਟਰ ਐਲਾਨ ਦਿੱਤਾ। ਹਿੰਦੂ ਰਾਸ਼ਟਰ ਦਾ ਕਨਸੈਪਟ ਕੀ ਹੈ? ਹਿੰਦੂ ਰਾਸ਼ਟਰ ਦਾ ਕਨਸੈਪਟ ਹੈ ਜਿਹਦੀ ਜਾਤ ਹੈ ਉਹ ਆਪਣੀ ਜਾਤੀ ਦਾ ਕੰਮ ਕਰੂ। ਉੱਨੀ ਸੌ ਸਤਾਈ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਨੇ ਮਨੂ ਸਿਮਰਤੀ ਸਾੜੀ ਔਰ ਚੈਲੰਜ ਕਰ ਦਿੱਤਾ ਹੈ ਵੀ ਆਹ ਜਿਹੜਾ ਤੁਹਾਡਾ ਗ੍ਰੰਥ ਮਨੂ ਸਿਮਰਤੀ ਸਾਡੇ ਤੇ ਰੋਕਾ ਲਗਾਉਂਦਾ ਹੈ, ਇਹਨੂੰ ਮੈਂ ਖਤਾਂ 'ਚ ਸਾੜ ਰਿਹਾ।
ਕਿਉਂ ਸਾੜੀ ਮਨੂ ਸਿਮਰਤੀ ਡਾਕਟਰ ਅੰਬੇਡਕਰ ਸਾਹਿਬ ਨੇ? ਬੜਾ ਲੰਬਾ ਇਤਿਹਾਸ। ਸਕੂਲ 'ਚ ਪੜ੍ਹਨ ਜਾਂਦੇ ਨੇ, ਮਾਸਟਰ ਨੂੰ ਪੁੱਛਦਾ, ਭੀਮ ਰਾਓ, ਕਿਹੜੀ ਅਜਿਹੀ ਚੀਜ਼ ਹੈ ਜਿਹੜੀ ਤੂੰ ਦੇਖ ਤਾਂ ਸਕਦਾ, ਤੂੰ ਛੂਹ ਨਹੀਂ ਸਕਦਾ? ਉਹ ਕਹਿੰਦਾ, ਮਾਸਟਰ ਜੀ, ਉਹ ਘੜਾ ਪਿਆ ਹੈ, ਮੈਂ ਦੇਖ ਤਾਂ ਸਕਦਾ, ਛੂਹ ਨਹੀਂ ਸਕਦਾ। ਆਪਣੀ ਮਾਂ ਨੂੰ ਜਾ ਕੇ ਕਹਿੰਦਾ, ਮਾਤਾ, ਇਹ ਸਿਸਟਮ ਕੀ ਹੈ? ਸਾਨੂੰ ਕਿਉਂ ਨਹੀਂ ਪਬਲਿਕ ਪਲੇਸਾਂ ਤੇ ਜਾਣ ਦਿੱਤਾ ਜਾਂਦਾ? ਕਿਉਂ ਸਾਡੇ ਨਾਲ ਭਿੱਟ ਕੀਤੀ ਜਾਂਦੀ ਹੈ? ਉਹਦੀ ਮਾਂ ਕਹਿੰਦੀ, ਇਸ ਦੇਸ਼ ਦੇ ਮਨੂਵਾਦੀ ਲੋਕਾਂ ਨੇ ਇੱਕ ਗ੍ਰੰਥ ਲਿਖਿਆ ਜਿਹਨੂੰ ਮਨੂ ਸਿਮਰਤੀ ਕਹਿੰਦੇ ਨੇ। ਫਿਰ ਉਹਨੇ ਪ੍ਰਣ ਕੀਤਾ, ਮੈਂ ਐਸੀ ਪੜ੍ਹਾਈ ਪੜ੍ਹੂੰਗਾ, ਐਸਾ ਗ੍ਰੰਥ ਲਿਖੂੰਗਾ ਜਿਹਦੇ ਵਿੱਚ ਸਾਰੇ ਲੋਕਾਂ ਨੂੰ ਬਰਾਬਰਤਾ ਦਿੱਤੀ ਜਾਊਗੀ। ਕੀ ਲਿਖਿਆ? ਭਾਰਤੀ ਸੰਵਿਧਾਨ ਲਿਖਿਆ, ਮਨੂ ਸਿਮਰਤੀ ਦੇ ਉਲਟ ਮਨੂ ਸਿਮਰਤੀ ਸਾੜਤੀ। ਫਿਰ ਅਸੀਂ ਅਵੇਸਲੇ ਹੈ, ਡਾਕਟਰ ਅੰਬੇਡਕਰ ਸਾਹਿਬ ਨੇ ਸਾਨੂੰ ਰਿਜ਼ਰਵੇਸ਼ਨ ਨਹੀਂ ਲੈ ਕੇ ਦਿੱਤੀ। ਆਪਾਂ ਰਿਜ਼ਰਵੇਸ਼ਨ ਦਾ ਰੌਲਾ ਪਾਈ ਜਾਂਦੇ ਆ, ਰੀਪ੍ਰਜੈਂਟੇਸ਼ਨ ਲੈ ਕੇ ਦਿੱਤੀ ਹੈ। ਅਮਰੀਕਾ ਦੇ ਕਾਲਿਆਂ ਤੇ ਗੋਰਿਆਂ ਦਾ ਸੰਘਰਸ਼ ਚੱਲਦਾ ਸੀ, ਕਾਲੇ ਲੋਕ ਉੱਥੇ ਆਜ਼ਾਦੀ ਦੀ ਲੜਾਈ ਲੜਦੇ ਸੀ, ਉੱਥੋਂ ਕਨਸੈਪਟ ਲਿਆ। ਕਾਲੇ ਲੋਕ ਕਹਿੰਦੇ ਵੀ ਸਾਨੂੰ ਕੁਝ ਨਹੀਂ ਚਾਹੀਦਾ, ਸਾਡੇ ਦੇਸ਼ ਦੇ ਵਿੱਚ ਸਾਡਾ ਜਿੰਨਾ ਹਿੱਸਾ ਬਣਦਾ ਸਾਨੂੰ ਦੇ ਦਿਓ, ਸਾਨੂੰ ਨੌਕਰੀਆਂ 'ਚ ਦੇ ਦਿਓ, ਸਾਨੂੰ ਜ਼ਮੀਨਾਂ 'ਚ ਦੇ ਦਿਓ, ਇੰਡਸਟਰੀ 'ਚ ਦੇ ਦਿਓ, ਸਾਡਾ ਜੋ ਹਿੱਸਾ ਬਣਦਾ ਦੇ ਦਿਓ। ਕਾਲੇ ਲੋਕਾਂ ਦੀ ਜਿੱਤ ਹੋਈ, ਉਹਨਾਂ ਨੂੰ ਇਸ ਦੇਸ਼ ਦੇ ਧਨ ਦੌਲਤ ਹਰ ਚੀਜ਼ ਦੇ ਵਿੱਚ ਹਿੱਸੇਦਾਰੀ ਮਿਲੀ ਤੇ ਬਾਰਕ ਓਬਾਮਾ ਔਰ ਇਬਰਾਹਿਮ ਲਿੰਕਨ ਵਰਗੇ ਜਿਹੜੇ ਕਾਲੇ ਸ਼ਵੇਤ ਸੀ, ਅਮਰੀਕਾ ਦੇ ਰਾਸ਼ਟਰਪਤੀ ਬਣੇ। ਇਸੇ ਤਰਜ਼ ਦੇ ਉੱਤੇ ਭਾਰਤ ਦਾ ਸੰਵਿਧਾਨ ਲਿਖਿਆ ਹੈ। ਪਰ ਅਫਸੋਸ ਦੀ ਗੱਲ, ਜਦ ਉੱਨੀ ਸੌ ਛਪੰਜਾ ਨੂੰ ਬਾਬਾ ਸਾਹਿਬ ਇਸ ਦੇਸ਼ ਤੋਂ ਚਲੇ ਗਏ ਤਾਂ ਨਹਿਰੂ ਨੇ ਕਿਹਾ, ਹੁਣ ਅੰਬੇਡਕਰ ਨੂੰ ਐਡੇ ਡੂੰਘਾਈ ਵਿੱਚ ਦੱਬਾਂਗੇ ਕਿ ਮੁੜ ਕੇ ਉੱਠ ਨਹੀਂ ਸਕਦਾ। ਡਾਕਟਰ ਅੰਬੇਡਕਰ ਸਾਹਿਬ, ਜਿਹੜੀ ਕਾਂਗਰਸ ਨੂੰ ਅਸੀਂ ਲੋਕ ਸਿਰ ਤੇ ਚੱਕੀ ਫਿਰਦੇ ਐ, ਉਸਨੇ ਦਿੱਲੀ ਦੇ ਵਿੱਚ ਬਾਬਾ ਸਾਹਿਬ ਨੂੰ ਗਿੱਠ ਜਗ੍ਹਾ ਨਹੀਂ ਦਿੱਤੀ ਉਹਦੇ ਸੰਸਕਾਰ ਵਾਸਤੇ। ਦਿੱਲੀ ਤੋਂ ਬੰਬੇ ਤੱਕ ਜਹਾਜ਼ ਦਾ ਕਿਰਾਇਆ ਲਿਆ ਗਿਆ ਔਰ ਅਸੀਂ ਅਵੇਸਲੇ ਹੋ ਕੇ ਸੌਂ ਗਏ। ਉਹਨਾਂ ਨੇ ਚਾਲੀ ਸਾਲ ਬਾਬਾ ਸਾਹਿਬ ਦੀਆਂ ਲਿਖਤਾਂ ਨੂੰ ਦਬਾ ਕੇ ਰੱਖਿਆ। ਫਿਰ ਇੱਕ ਮਰਦ ਗੰਮੜਾ ਉੱਠਿਆ, ਉੱਠਿਆ ਕਾਂਸ਼ੀ ਰਾਮ ਸਾਹਿਬ। ਉਸ ਕਾਂਸ਼ੀ ਰਾਮ ਨੇ ਅੰਬੇਡਕਰ ਨੂੰ ਮੋਢਿਆਂ ਤੇ ਰੱਖ ਕੇ ਗਲੀ ਗਲੀ ਪਹੁੰਚਾਤਾ। ਅੱਜ ਹਰ ਇੱਕ ਬੰਦੇ ਦੇ ਮੂੰਹ ਦੇ ਉੱਤੇ ਅੰਬੇਡਕਰ ਹੈ। ਜਿਹੜੀ ਮਨੂਵਾਦੀ ਸਿਸਟਮ ਅਕਾਲੀ, ਕਾਂਗਰਸ, ਬੀਜੇਪੀ ਜਿਹੜੀ ਅੰਬੇਡਕਰ ਨੂੰ ਨਫ਼ਰਤ ਕਰਦੀ ਸੀ, ਉਹਦੇ ਸਮਾਜ ਨੂੰ ਨਫ਼ਰਤ ਕਰਦੀ ਸੀ, ਅੱਜ ਦਲਿਤ ਸਮਾਜ, ਐਸਸੀ, ਐਸਟੀ, ਓਬੀਸੀ ਸਮਾਜ ਘੱਟ ਅੰਬੇਡਕਰ ਨੂੰ ਚੁੱਕਦਾ ਹੈ, ਉਹ ਚੱਕ ਕੇ ਪਹਿਲਾਂ ਫਿਰਦੇ ਨੇ।
ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ, ਜੇ ਅਸੀਂ ਸੰਵਿਧਾਨ ਚੱਕਾਂਗੇ ਤਾਂ ਰਾਜ ਭਾਗ ਦੇ ਹੱਕਦਾਰ ਬਣਾਂਗੇ। ਔਰ ਅਸੀਂ ਰਾਜ ਭਾਗ ਅਸੀਂ ਮੰਦਰਾਂ, ਮਸਜਿਦਾਂ, ਗੁਰਦੁਆਰਾ, ਲੰਗਰਾਂ 'ਚ ਲੱਗ ਗਏ। ਕੀ ਕੋਈ ਲੰਗਰ, ਕੋਈ ਮੰਦਰ ਘੰਟੀਆਂ ਵਜਾਉਣ ਦੇ ਨਾਲ ਕੀ ਕੋਈ ਆਈਏਐਸ, ਆਈਪੀਐਸ ਕੋਈ ਬਣ ਸਕਦਾ ਹੈ? ਕੋਈ ਮਾਸਟਰ ਬਣ ਸਕਦਾ ਹੈ? ਕਿਉਂਕਿ ਸਾਨੂੰ ਉਹਨਾਂ ਨੇ ਧਰਮ ਦਾ ਠੇਕਾ ਦਿੱਤਾ ਔਰ ਆਪ ਜਾ ਕੇ ਉਸ ਲੋਕ ਸਭਾ 'ਚ ਬੈਠ ਗਏ। ਬਾਬਾ ਸਾਹਿਬ ਨੇ ਉਂਗਲੀ ਕੀਤੀ ਹੈ ਨਾ, ਦੇਖਿਆ ਸਾਰਾ, ਹੁਣ ਤਾਂ ਇਹ ਉੱਤੇ ਨੂੰ ਕਰਤੀ ਇਹਨਾਂ ਨੇ। ਉਹਨਾਂ ਨੇ ਕਿਹਾ ਤੁਸੀਂ ਜਾ ਕੇ ਦਿੱਲੀ ਦੀ ਪਾਰਲੀਮੈਂਟ ਤੇ ਕਬਜ਼ਾ ਕਰਨਾ। ਸਾਥੀਓ, ਲਗਾਤਾਰ ਉੱਨੀ ਸੌ ਸੰਤਾਲੀ ਤੋਂ ਹੁਣ ਤੱਕ ਸਾਡੇ ਤੇ ਹਮਲੇ ਹੁੰਦੇ ਆਏ ਨੇ। ਅਸੀਂ ਏਕੇ ਦੀ ਗੱਲ ਕਰਦੇ ਹਾਂ, ਪੰਜਾਹ ਸਾਲ ਤੋਂ ਇੱਕ ਐਸੀ ਲੜਾਈ ਲੜ ਰਹੇ ਹਾਂ ਉੱਨੀ ਸੌ ਪਚੱਤਰ ਤੋਂ, ਜਿਹਨੇ ਸਮਾਜ ਨੂੰ ਐ ਕਰਤਾ, ਗੁਲਾਮੀ ਵੱਲ ਤੋਰਤਾ। ਉਹਨਾਂ ਨੇ ਨੱਬੇ ਸਾਲ ਦੇ ਵਿੱਚ ਹਿੰਦੂ ਰਾਸ਼ਟਰ ਬਣਾਤਾ ਹੈ। ਅਸੀਂ ਆਪਣੀਆਂ ਜਾਤਾਂ ਨੂੰ ਪਾੜ ਕੇ ਗੁਲਾਮੀ ਵੱਲ ਚਲੇ ਗਏ। ਅਟਲ ਬਿਹਾਰੀ ਵਾਜਪੇਈ ਸਕੀਮ ਲੈ ਕੇ ਆਏ ਰਮਸਾ ਸਕੂਲਾਂ ਦੇ ਵਿੱਚ, ਪੜ੍ਹੇਗਾ ਇੰਡੀਆ ਬੜ੍ਹੇਗਾ ਇੰਡੀਆ। ਵਰਲਡ ਬੈਂਕ ਤੋਂ ਕਰੋੜਾਂ ਦਾ ਲੋਨ ਲਿਆ, ਕਹਿੰਦੇ ਜਿਹਨੂੰ ਦਸਤਖਤ ਕਰਨੇ ਆਉਂਦੇ ਨੇ ਉਹ ਪੜ੍ਹ ਗਿਆ। ਇੱਕ ਵੱਡੀ ਮੂਵਮੈਂਟ ਚਲਾਈ। ਦੋ ਹਜ਼ਾਰ ਸਾਡੀ ਸਿੱਖਿਆ ਤੇ ਕਿਸ ਤਰ੍ਹਾਂ ਡਾਕੇ ਮਾਰੇ ਜਾ ਰਹੇ ਨੇ। ਇੱਕ ਉੱਨੀ ਸੌ ਸੰਤਾਲੀ ਚ ਸਕੀਮ ਬਣੀ ਸੀ, ਸਕੂਲ ਤੁਹਾਡੇ ਦੁਆਰ, ਜਿਹੜਾ ਪ੍ਰਾਇਮਰੀ ਸਕੂਲ, ਮਿਡਲ ਸਕੂਲ ਔਰ ਹਾਈ ਸਕੂਲ। ਜਿਹੜਾ ਪ੍ਰਾਇਮਰੀ ਸਕੂਲ ਸੀ ਤੁਹਾਡੇ ਘਰ ਦੇ ਕੋਲ ਹੋਊਗਾ, ਮਿਡਲ ਸਕੂਲ ਕਿਲੋਮੀਟਰ ਤੇ, ਜਿਹੜਾ ਹਾਇਰ ਸੀਗਾ ਦੋ ਕਿਲੋਮੀਟਰ ਤੇ। ਮਤਲਬ ਤੁਹਾਨੂੰ ਸਕੂਲ 'ਚ ਜਾਣ ਦੀ ਲੋੜ ਨਾ ਪਵੇ, ਸਕੂਲ ਤੁਹਾਡੇ ਕੋਲ। ਸਰਕਾਰਾਂ ਨੇ ਸਭ ਤੋਂ ਪਹਿਲਾਂ ਐਜੂਕੇਸ਼ਨ ਤੇ ਡਾਕਾ ਮਾਰਿਆ। ਜਦ ਉਹਨਾਂ ਨੇ ਸਰਵੇ ਕਰਵਾਇਆ ਵੀ ਆਹ ਜਿਹੜੇ ਲੋਕ ਨੇ ਐਸਸੀ, ਐਸਟੀ, ਓਬੀਸੀ, ਜਿਨ੍ਹਾਂ ਨੂੰ ਸਦੀਆਂ ਤੋਂ ਗੁਲਾਮ ਬਣਾਇਆ, ਇਹ ਤਾਂ ਐਮਐਲਏ, ਐਮਪੀ, ਆਈਏਐਸ, ਪੀਸੀਐਸ ਬਣ ਕੇ ਇਹ ਤਾਂ ਸਾਡੇ ਬਰਾਬਰ ਕੁਰਸੀਆਂ ਤੇ ਬੈਠਣ ਲੱਗ ਗਏ। ਉਹਨਾਂ ਨੇ ਸਭ ਤੋਂ ਪਹਿਲਾਂ ਐਜੂਕੇਸ਼ਨ ਤੇ ਸਾਡੇ ਤੇ ਸੱਟ ਮਾਰੀ। ਵਿੱਦਿਆ ਬਿਨੀ ਮਤੀ ਗਈ, ਮਤੀ ਬਿਨਾ ਰਾਜ ਗਿਆ, ਰਾਜ ਬਿਨਾ ਸ਼ੂਦਰ ਗੁਲਾਮ ਹੋ ਗਿਆ। ਫੂਲੇ ਸਾਹਿਬ ਨੇ ਕਿਹਾ, ਸਿੱਖਿਆ ਸਭ ਤੋਂ ਵੱਡਾ ਹਥਿਆਰ ਹੈ, ਸਿੱਖਿਆ ਸ਼ੇਰਨੀ ਦਾ ਦੁੱਧ ਹੈ, ਡਾਕਟਰ ਅੰਬੇਡਕਰ ਸਾਹਿਬ ਨੇ ਕਿਹਾ। ਸਾਡੀ ਐਜੂਕੇਸ਼ਨ ਖੋਹ ਲਈ। ਹੁਣ ਲਗਾਤਾਰ ਉੱਨੀ ਸੌ ਸੰਤਾਲੀ ਤੋਂ ਦੋ ਹਜ਼ਾਰ ਨੌਂ ਦੇ ਵਿੱਚ ਕਾਂਗਰਸ ਇੱਕ ਪਾਲਿਸੀ ਲੈ ਕੇ ਆਈ, ਆਰਟੀਈ, ਰਾਈਟ ਟੂ ਐਜੂਕੇਸ਼ਨ। ਉਹਦਾ ਮਤਲਬ ਕੀ? ਅੱਠਵੀਂ ਤੱਕ ਕੋਈ ਬੱਚਾ ਫੇਲ ਨਹੀਂ ਕਰਨਾ, ਉਹ ਸਕੂਲੇ ਆਵੇ ਨਾ ਆਵੇ। ਹੁਣ ਜਿਹੜੀ ਨਵੀਂ ਪਾਲਿਸੀ ਆ ਬੀਜੇਪੀ ਸਰਕਾਰ ਲੈ ਕੇ ਆਈ ਹੈ, ਇਹਨਾਂ ਨੇ ਸਕੂਲ ਦੇ ਵਿੱਚ ਇਸ ਤਰ੍ਹਾਂ ਦੀ ਪਾਲਿਸੀ ਹੈ ਵੀ ਤੁਹਾਡੇ ਪੰਤਾਲੀ ਸੌ ਕਾਲਜ ਨੇ ਮੇਰੇ ਖਿਆਲ ਦੇ ਵਿੱਚ, ਉਹਨਾਂ ਨੂੰ ਘਟਾ ਕੇ ਪੰਜ ਸੌ ਜਾਂ ਹਜ਼ਾਰ ਕਰਨਾ ਹੈ। ਛੋਟੇ ਸਕੂਲ ਖਤਮ ਕਰ ਦਿੱਤੇ ਜਾਣਗੇ, ਬਲਾਕ ਲੈਵਲ ਤੇ, ਡਿਸਟ੍ਰਿਕਟ ਲੈਵਲ ਤੇ ਕਾਲਜ ਸਕੂਲ ਹੋਣਗੇ। ਜਿਹੜਾ ਕਾਲਜ ਹੋਊਗਾ ਡਿਸਟ੍ਰਿਕਟ ਲੈਵਲ ਤੇ ਹੋਊਗਾ, ਜਿਹੜੇ ਹਾਈ ਸਕੂਲ ਨੇ ਉਹ ਤਹਿਸੀਲ ਲੈਵਲ ਤੇ ਹੋਣਗੇ। ਇਸ ਤਰ੍ਹਾਂ ਦੇ ਐਜੂਕੇਸ਼ਨ ਤੇ ਸਾਡੇ ਹਮਲੇ ਹੋ ਰਹੇ ਨੇ। ਔਰ ਸਭ ਤੋਂ ਵੱਡਾ ਹਮਲਾ ਜਿਹੜਾ ਹੁਣ ਨਵਾਂ ਹੋਇਆ, ਕਿਉਂਕਿ ਮੈਂ ਟਾਈਮ ਜ਼ਿਆਦਾ ਨਹੀਂ ਲੈਣਾ, ਦੋ ਤਿੰਨ ਮਿੰਟ ਲੈ ਕੇ ਖਤਮ ਕਰ ਦੇਣੀ ਹੈ। ਹੁਣ ਨਵਾਂ ਇੱਕ ਵੱਡਾ ਹਮਲਾ ਹੋਇਆ ਹੈ। ਉੱਨੀ ਸੌ ਸੱਤਰ ਦੇ ਵਿੱਚ ਇੰਦਰਾ ਗਾਂਧੀ ਜਦ ਯੂਐਨਓ ਦੀ ਪ੍ਰਧਾਨ ਸੀ, ਸਾਊਥ ਅਫਰੀਕਾ ਦੇ ਵਿੱਚ ਕਾਲੇ ਗੋਰਿਆਂ ਦਾ ਕਮਿਸ਼ਨ ਚੱਲਦੇ, ਲੜਾਈ ਚੱਲਦੀ ਸੀ। ਉਸ ਦੇਸ਼ ਦੇ ਵਿੱਚ ਇਹ ਗਈ, ਉਹ ਕਹਿੰਦੇ ਵੀ ਕਾਲੇ ਲੋਕ ਇੱਥੇ ਜ਼ਿਆਦਾ ਨੇ, ਤਾਂ ਕਾਲੇ ਲੋਕਾਂ ਨੂੰ ਇਸ ਦੇਸ਼ ਦੀ ਬਾਗਡੋਰ ਦੇ ਦੇਣੀ ਚਾਹੀਦੀ ਹੈ, ਇੰਦਰਾ ਗਾਂਧੀ ਨੇ ਕਿਹਾ। ਉੱਥੇ ਜਿਹੜੇ ਗੋਰੇ ਲੋਕ ਸੀ, ਇੰਦਰਾ ਗਾਂਧੀ ਨੂੰ ਕਹਿੰਦੇ ਤੂੰ ਕੀ ਕਰ ਰਹੀ ਹੈ, ਤੇਰੇ ਦੇਸ਼ ਦੇ ਵਿੱਚ ਜਿਹੜੇ ਐਸਸੀ ਐਸਟੀ ਓਬੀਸੀ ਨੇ ਕਿੰਨੇ ਲੋਕ ਨੇ, ਉਹ ਤੁਹਾਡੇ ਨਾਲੋਂ ਗਿਣਤੀ 'ਚ ਵੱਧ ਨੇ। ਤਾਂ ਇੰਦਰਾ ਗਾਂਧੀ ਇਸ ਦੇਸ਼ ਦੇ ਵਿੱਚ ਆਈ, ਉਹ ਸਭ ਤੋਂ ਪਹਿਲਾਂ ਈਵੀਐਮ ਲੈ ਕੇ ਆਈ। ਉੱਨੀ ਸੌ ਪੈਂਤੀ ਦੇ ਵਿੱਚ ਗਾਂਧੀ ਨੇ ਸਾਡੀ ਇੱਕ ਵੋਟ ਖਾਧੀ ਔਰ ਉੱਨੀ ਸੌ ਸੱਤਰ 'ਚ ਉਹਦੀ ਪੋਤੀ ਨੇ ਇੱਕ ਈਵੀਐਮ ਮਸ਼ੀਨ ਲਿਆਂਦੀ। ਅੱਜ ਹਾਲਾਤ ਕੀ ਨੇ? ਵੋਟਾਂ ਦੀ ਚੋਰੀ ਕੀਤੀ ਜਾ ਰਹੀ ਹੈ। ਜਿੱਥੇ ਬਾਬਾ ਸਾਹਿਬ ਨੇ ਕਿਹਾ ਸੀ ਵੀ ਤੁਹਾਡਾ ਜਿਹੜਾ ਰਾਜਾ ਹੁਣ ਇਸ ਪੇਟੀ ਦੇ ਵਿੱਚੋਂ ਪੈਦਾ ਹੋਊਗਾ, ਮੈਂ ਰਾਜਿਆਂ ਦੇ ਘਰੇ ਰਾਜੇ ਜੰਮਣੇ ਬੰਦ ਕਰਤੇ, ਉਹ ਪੇਟੀ ਸਭ ਤੋਂ ਚੱਕ ਕੇ ਉੱਥੇ ਈਵੀਐਮ ਮਸ਼ੀਨ ਲੈ ਕੇ ਆਂਦੀ। ਈਵੀਐਮ ਮਸ਼ੀਨ ਨਾਲ ਸਾਡੀ ਵੋਟਾਂ ਦੀ ਚੋਰੀ ਹੁੰਦੀ ਹੈ। ਹੁਣ ਰੌਲਾ ਪੈ ਗਿਆ ਬਹੁਤ, ਆਰਐਸਐਸ, ਬੀਜੇਪੀ, ਕਾਂਗਰਸ ਬਦਨਾਮ ਹੋ ਗਈ ਵੀ ਇਹ ਵੋਟਾਂ ਦੀ ਚੋਰੀ ਕਰਕੇ ਸਰਕਾਰ ਬਣਾਉਂਦੇ ਨੇ। ਹੁਣ ਈਵੀਐਮ ਨੂੰ ਬਦਲਣਗੇ। ਬਦਲਣ ਦੇ ਲਈ ਉਹਨਾਂ ਨੇ ਆ ਬਿਹਾਰ ਦੇ ਵਿੱਚ ਇੱਕ ਨਵਾਂ ਕਨਸੈਪਟ ਲੈ ਕੇ ਆਂਦਾ ਔਰ ਜੇ ਤਾਜ਼ੇ ਅੰਕੜੇ ਨੇ ਉਹਦੇ ਵਿੱਚ ਪੈਂਹਠ ਲੱਖ vote SC ST OBC ਲੋਕਾਂ ਦੀ ਕੱਟਤੀ। ਤੁਹਾਡੀ ਵੋਟ ਇਹ ਖਤਮ ਕਰ ਦੇਣੀ ਹੈ। ਅੱਠ ਸੌ ਪੰਤਾਲੀ ਸੀਟਾਂ ਜਿਹੜੀ ਨਵੀਂ ਲੋਕ ਸਭਾ ਬਣੀ ਹੈ ਉਹਦੇ ਵਿੱਚ ਅੱਠ ਸੌ ਪੰਤਾਲੀ ਸੀਟਾਂ ਰੱਖਤੀਆਂ ਨੇ ਉਹਨਾਂ ਨੇ। ਪੂਰੇ ਭਾਰਤ ਦੀ ਆਬਾਦੀ ਦੇ ਹਿਸਾਬ ਸਿਰ ਅੱਠ ਸੌ ਪੰਤਾਲੀ ਸੀਟਾਂ ਐਮਪੀ ਬਣਾਉਣੇ ਨੇ। ਜਾਂ ਤੁਹਾਡੀਆਂ ਵੋਟਾਂ ਹੀ ਕੱਟੀਆਂ ਗਈਆਂ, ਤੁਸੀਂ ਵੋਟ ਪਾਉਣ ਦੇ ਕਾਬਲੇ ਨਹੀਂ ਰਹੇ, ਤਾਂ ਤੁਸੀਂ ਸਰਕਾਰ ਕਿਹਦੀ ਬਣਾਓਗੇ, ਕਿਹਦੇ ਲਈ ਐਜੀਟੇਸ਼ਨ ਕਰੋਗੇ? ਸਾਥੀਓ, ਲਗਾਤਾਰ ਹਮਲੇ ਹੋ ਰਹੇ ਨੇ। ਸਾਡੀ ਲੜਾਈ ਬੜੀ ਛੋਟੀ ਹੈ। ਮੈਂ ਗੁੱਸਾ ਨਾ ਕਰਿਓ, ਮੈਂ ਇੱਕ ਗੱਲ ਕਹਿਣੀ ਆ। ਮਨਰੇਗਾ ਨੂੰ ਸਾਡੇ ਲੋਕ ਬਹੁਤ ਪ੍ਰਚਾਰਦੇ ਨੇ। ਮੈਂ ਕਹਿੰਦਾ ਵੀ ਮਨਰੇਗਾ ਵਰਗੀ ਗੰਦੀ ਸਕੀਮ ਸਾਡੇ ਸਮਾਜ ਲਈ ਜਿੰਨੀ ਘਾਤਕ ਹੈ, ਮੈਂ ਇਹਨੂੰ ਮੰਨਦਾ ਹੀ ਨਹੀਂ। ਮੈਲਾ ਢੋਣ ਦੀ ਪ੍ਰਥਾ ਤੁਸੀਂ ਪੜ੍ਹੇ ਹੋ, ਬਾਬਾ ਸਾਹਿਬ ਦੇ ਅੰਗਰੇਜ਼ਾਂ ਦੇ ਟਾਈਮ ਸਾਡੇ ਸਦੀਆਂ ਤੋਂ ਸਾਡੇ ਲੋਕ ਲੋਕਾਂ ਦੇ ਘਰਾਂ ਚੋਂ ਗੰਦ ਚੁੱਕ ਕੇ ਬਾਹਰ ਸੁੱਟਦੇ ਸੀ, ਮੈਲਾ ਢੋਣ ਦੀ ਪ੍ਰਥਾ ਕਹਿੰਦੇ ਸੀ। ਅੰਗਰੇਜ਼ ਸਾਡੇ ਲਈ ਵਰਦਾਨ ਸੀ, ਅੰਗਰੇਜ਼ਾਂ ਨੇ ਐਜੂਕੇਸ਼ਨ ਦਿੱਤੀ, ਉਹ ਮੈਲਾ ਢੋਣ ਦੀ ਪ੍ਰਥਾ ਤੇ ਪਾਬੰਦੀ ਲਗਾਈ। ਅੱਜ ਫੇਰ ਇੱਕ ਸਾਜ਼ਿਸ਼ ਦੇ ਤਹਿਤ ਕਾਮਰੇਡਾਂ ਨੇ ਇੱਕ ਸਕੀਮ ਲੈ ਕੇ ਆਂਦੀ, ਮਨਰੇਗਾ। ਅੱਜ ਸਾਡੀਆਂ ਬੀਬੀਆਂ ਦੀ ਕੋਈ ਮਜਬੂਰੀ ਨਹੀਂ ਹੈ, ਖੁਸ਼ ਹੋ ਕੇ ਟੋਭਿਆਂ 'ਚ ਵੜਦੀਆਂ ਨੇ, ਸਿਰਾਂ ਤੇ ਟੋਕਰੇ ਹੁੰਦੇ ਨੇ, ਗਾਦ ਗਿਰਦੀ ਹੁੰਦੀ ਹੈ। ਨਹੀਂ ਗਿਰਦੀ? ਦੱਸ ਦਿਓ ਤੁਸੀਂ। ਅੱਜ ਅਸੀਂ ਸਾਨੂੰ ਤਰੀਕੇ ਦੇ ਨਾਲ, ਪਿਆਰ ਦੇ ਨਾਲ ਉਹਨਾਂ ਨੇ ਉਸੇ ਗੰਦ ਚੱਕਣ ਲਈ ਮਜਬੂਰ ਕਰਤਾ। ਸਾਡੇ ਲੋਕਾਂ ਤੋਂ ਰੁਜ਼ਗਾਰ ਖੋਹ ਲਿਆ। ਨੌਜਵਾਨ ਨੂੰ ਖੁੰਡਾ ਸਾਹਿਬ ਨੇ ਦੱਸਿਆ, ਤੁਸੀਂ ਵਿਹੜਿਆਂ 'ਚ ਜਾਓ, ਅੱਸੀ ਪਰਸੈਂਟ ਸਾਡੇ ਲੋਕ ਨਸ਼ਾ ਵੇਚਦੇ ਨੇ, ਸਾਡੇ ਲੋਕ ਨਸ਼ਾ ਕਰਦੇ ਨੇ। ਇਸ ਲਈ ਸਾਥੀਓ, ਸਬਜੈਕਟ ਬਹੁਤ ਵੱਡਾ ਹੈ, ਸਮਾਜ ਅੱਗੇ ਚੁਣੌਤੀਆਂ ਬਹੁਤ ਵੱਡੀਆਂ ਨੇ। ਅਸੀਂ ਅਵੇਸਲੇ ਲੋਕ ਹੈ, ਦੋ ਚਾਰ ਮਿੰਟ ਇੱਥੇ ਸੁਣਨਾ ਹੈ, ਫਿਰ ਜਾ ਕੇ ਅਸੀਂ ਆਪਣੀ ਆਪਣੀਆਂ ਪਾਰਟੀਆਂ ਦੇ ਝੰਡੇ ਚੱਕ ਲੈਣੇ ਨੇ। ਇੱਥੇ ਇਕੱਠ ਬੜੇ ਹੋਣੇ ਨੇ, ਇਕੱਠ ਕਰਨੇ ਨੇ। ਜਦ ਵੋਟਾਂ ਆਉਣੀਆਂ ਨੇ, ਉਹਨਾਂ ਨੇ ਕਹਿਣਾ ਜੀ ਮੇਰੀ ਤਾਂ ਪਾਰਟੀ ਫਲਾਣੀ ਹੈ ਜਿਹਨੇ ਸਾਨੂੰ ਗੁਲਾਮ ਬਣਾਇਆ, ਸਾਡੀ ਪਾਰਟੀ ਇਹ, ਸਾਡੀ ਪਾਰਟੀ ਉਹ। ਜਿਹੜਾ ਅਸੀਂ ਕਹੀ ਜਾਂਦੇ ਹਾਂ ਅਸੀਂ ਤੇਤੀ ਪਰਸੈਂਟ ਆ, ਪੰਤਾਲੀ ਪਰਸੈਂਟ ਆ, ਬਿਆਲੀ ਪਰਸੈਂਟ ਆ, ਵੋਟਾਂ 'ਚ ਕਿਤੇ ਪਰਸੈਂਟੇਜ ਦਿਖਦੀ ਹੋ ਨਹੀਂ। ਇਸ ਲਈ ਸਾਥੀਓ, ਜੇ ਤੁਸੀਂ ਆਪਣੇ ਆਉਣ ਵਾਲੇ ਭਵਿੱਖ ਨੂੰ ਸੇਵ ਕਰਨਾ ਚਾਹੁੰਦੇ ਹੋ, ਸਭ ਤੋਂ ਵੱਡੀ ਗੱਲ, ਮੈਂ ਬਹੁਤ ਧੰਨਵਾਦ ਕਰਦਾ ਤੁਹਾਡਾ ਜਿਹੜੀਆਂ ਸਾਡੀਆਂ ਭੈਣਾਂ ਨੂੰ ਸਟੇਜ ਤੇ ਬਿਠਾਇਆ। ਬਾਬਾ ਸਾਹਿਬ ਡਾਕਟਰ ਬੜੇ ਬੜੇ ਮੈਂ ਪ੍ਰੋਫੈਸਰ, ਇੰਜੀਨੀਅਰ, ਬੜੇ ਬੜੇ ਪੜ੍ਹੇ ਲਿਖੇ ਲੋਕਾਂ ਨੂੰ ਮੈਂ ਮਿਲਦਾ ਹਾਂ, ਪਰ ਉਹਨਾਂ ਦੇ ਪੱਲੇ ਕੱਖ ਨਹੀਂ ਹੈ। ਵੱਡੀਆਂ ਵੱਡੀਆਂ ਤਨਖਾਹਾਂ, ਵੱਡੀਆਂ ਵੱਡੀਆਂ ਕੋਠੀਆਂ ਕਾਰਾਂ ਤੋਂ ਇਲਾਵਾ ਉਹਨਾਂ ਨੂੰ ਕੁਛ ਨਹੀਂ। ਉਹਨਾਂ ਨੂੰ ਜਾਂ ਡਾਕਟਰ ਅੰਬੇਡਕਰ ਸਾਹਿਬ ਬਾਰੇ ਪੁੱਛ ਲਓ, ਉਹ ਗਾਂਧੀ ਦੇ ਗੁਣ ਗਾਉਣ ਲੱਗ ਜਾਂਦੇ ਨੇ, ਕਿਉਂਕਿ ਅਸੀਂ ਅੰਬੇਡਕਰ ਦੇ ਨਾਂ ਤੇ ਖਾਧਾ, ਅੰਬੇਡਕਰ ਨੂੰ ਪੜ੍ਹਿਆ ਨਹੀਂ, ਉਹਨੂੰ ਪ੍ਰਚਾਰਿਆ ਨਹੀਂ। ਜੇ ਅੱਜ ਸਾਡੀਆਂ ਮਾਤਾਵਾਂ ਭੈਣਾਂ ਬਰਾਬਰਤਾ ਤੇ ਆਈਆਂ ਨੇ, ਇਹ ਕਿਸੇ ਮਨੂਵਾਦੀ, ਕਿਸੇ ਦੇਵੀ ਦੇਵਤੇ, ਕਿਸੇ ਗਾਂਧੀ ਨਹਿਰੂ ਦੀ ਦੇਣ ਨਹੀਂ, ਇਹ ਡਾਕਟਰ ਅੰਬੇਡਕਰ ਸਾਹਿਬ ਦੀ ਦੇਣ ਹੈ, ਫੂਲੇ ਦੀ ਹੈ, ਉਹਦੀ ਉਹਦੀ ਪਤਨੀ ਸਵਿਤਰੀ ਬਾਈ ਫੂਲੇ ਦੀ ਹੈ। ਮੈਂ ਦੋ ਮਿੰਟ ਕਹਿ ਕੇ ਆਪਣੀ ਸਮਾਪਤੀ ਕਰ ਦੇਣੀ ਹੈ। ਸਵਿਤਰੀ ਬਾਈ ਫੂਲੇ ਇੱਕ ਓਬੀਸੀ ਸਮਾਜ ਨਾਲ ਸੰਬੰਧਿਤ ਜੋਤੀਬਾ ਫੂਲੇ ਦੀ ਪਤਨੀ ਸੀ, ਜਿਹਨੇ ਸਾਡੇ ਲਈ ਹਜ਼ਾਰਾਂ ਸਕੂਲ ਖੋਲੇ। ਜਦ ਉਹ ਸਕੂਲ ਪੜ੍ਹਾਉਣ ਜਾਂਦੀ ਸੀ ਤਾਂ ਲੋਕ ਉਹਤੇ ਚਿੱਕੜ ਮਾਰਦੇ ਸੀ, ਪਰ ਉਹਨੇ ਲੜਕੀਆਂ ਲਈ ਹਜ਼ਾਰਾਂ ਸਕੂਲ ਖੋਲੇ। ਡਾਕਟਰ ਅੰਬੇਡਕਰ ਸਾਹਿਬ ਹਿੰਦੂ ਕੋਡ ਬਿੱਲ ਲੈ ਕੇ ਆਏ। ਉਹਨਾਂ ਨੇ ਕਿਹਾ, ਜਦ ਇਸ ਦੇਸ਼ ਦਾ ਮਰਦ ਅਸੀਂ ਬਰਾਬਰਤਾ ਦਿੰਦੇ ਹਾਂ। ਜਦ ਇਸ ਦੇਸ਼ ਦਾ ਮਰਦ ਡੀਸੀ ਲੱਗ ਸਕਦਾ ਤਾਂ ਸਾਡੀ ਧੀ ਵੀ ਲੱਗ ਸਕਦੀ ਹੈ। ਜਦ ਹਿੰਦੂ ਕੋਡ ਬਿੱਲ ਲੈ ਕੇ ਆਂਦਾ, ਨਹਿਰੂ, ਗਾਂਧੀ, ਪਟੇਲ, ਸੰਘ ਸਾਰਿਆਂ ਨੇ ਉਹਦੀ ਵਿਰੋਧਤਾ ਕੀਤੀ। ਜੇ ਅੱਜ ਅਸੀਂ ਉਹਨਾਂ ਪਾਰਟੀਆਂ ਵਿੱਚ ਜਾ ਕੇ ਸਾਡੀਆਂ ਔਰਤਾਂ, ਸਾਡੇ ਜਿਹੜੇ ਐਸਸੀ, ਐਸਟੀ, ਓਬੀਸੀ ਦੇ ਲੋਕ ਇਹ ਝੰਡਾ ਚੱਕ ਕੇ ਉਹਨਾਂ ਦੇ ਗੁਣ ਗਾਉਂਦੇ ਨੇ, ਮੈਂ ਕਹਿੰਦਾ ਇਹਦੇ ਨਾਲੋਂ ਵੱਡਾ ਕਿਰਤਘਣ ਕੋਈ ਨਹੀਂ। ਸਭ ਤੋਂ ਵੱਡੇ ਗੱਦਾਰ ਅਸੀਂ ਡਾਕਟਰ ਅੰਬੇਡਕਰ ਸਾਹਿਬ ਦੇ ਹਾਂ। ਇੱਕ ਅੰਗਰੇਜ਼ ਦੀ ਕਿਤਾਬ ਹੈ, ਉਸ ਅੰਗਰੇਜ਼ ਨੇ ਕਿਤਾਬ ਦੇ ਵਿੱਚ ਲਿਖਿਆ, ਕਹਿੰਦਾ ਮੈਂ ਇੱਕ ਥੀਸਿਸ ਲਿਖਿਆ, ਭਾਰਤ ਦੇ ਮਨੂਵਾਦੀ ਸਿਸਟਮ, ਭਾਰਤ ਦੀ ਪੂਰੇ ਸਿਸਟਮ ਦੇ ਉੱਤੇ ਇੱਕ ਮੈਂ ਸਰਚ ਕੀਤੀ ਹੈ। ਕਹਿੰਦਾ ਭਾਰਤ ਦੇ ਐਸਸੀ, ਐਸਟੀ, ਓਬੀਸੀ ਲੋਕਾਂ ਨੂੰ ਇਹਨਾਂ ਅਕਾਲੀ, ਕਾਂਗਰਸ, ਮਨੂਵਾਦੀ ਪਾਰਟੀਆਂ ਵੱਲ ਝਾਕਣਾ ਨਹੀਂ ਚਾਹੀਦਾ। ਇਹ ਤਾਂ ਉਮੀਦਵਾਰਾਂ ਲਈ ਤਰਸ ਜਾਣ, ਜਿਸ ਤਰ੍ਹਾਂ ਸਦੀਆਂ ਤੋਂ ਇਹਨਾਂ ਨੇ ਇਹਨਾਂ ਉੱਤੇ ਅਤਿਆਚਾਰ ਕੀਤਾ ਹੈ। ਪਰੰਤੂ ਨਹੀਂ, ਅਸੀਂ ਸਮਝ ਨਹੀਂ ਰਹੇ। ਬਹੁਤ ਧੰਨਵਾਦ ਤੁਹਾਡਾ। ਇਹ ਮੈਂ ਤੁਹਾਨੂੰ ਅਖੀਰ ਵਿੱਚ ਬੇਨਤੀ ਕਰੂੰਗਾ, ਜਿਹੜੀ ਕਨਵੈਨਸ਼ਨ ਹੈ ਜਾਂ ਏਕਤਾ ਹੈ, ਏਕਤਾ ਤਦੇ ਚੱਲਣੀ ਹੈ ਜਦ ਅਸੀਂ ਆਪਣੀ ਆਪਣੀ ਜਿਹੜਾ ਸਾਡੇ ਰਾਜਨੀਤਿਕ ਪਾਰਟੀ ਦਾ ਟੋਕਰਾ ਰੱਖਿਆ ਨੂੰ ਉਤਾਰਾਂਗੇ, ਸਮਾਜ ਦੀ ਵੱਡੀ ਗੱਲ ਕਰਾਂਗੇ। ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।